ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਜੀ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਾਂ ਹਰ ਇੱਕ ਸੰਡੇ ਨੂੰ ਵੀ ਆਪਾਂ ਲਾਈਵ ਹੁੰਦੇ ਹੁੰਦੇ ਆ ਤੇ ਉਹਦੇ ਵਿੱਚ ਆਪਾਂ ਕੁਝ ਆਪਣੇ ਜਿਹੜੇ ਕੁਝ ਇੱਕ ਵਨ ਵੀਕ ਦੇ ਆਪਣੇ ਸਵਾਲ ਹੁੰਦੇ ਨੇ ਨਾ ਫਿਟਨੈਸ ਨੂੰ ਲੈ ਕੇ, ਇੱਕ ਤਾਂ ਆਪਾਂ ਉਹ ਕਵਰ ਕਰਦੇ ਆ ਤੇ ਨੰਬਰ ਦੋ ਦੇ ਉੱਤੇ ਜੋ ਵੀ ਤੁਹਾਡੇ ਮੇਰੇ ਭੈਣ ਭਰਾਵਾਂ ਦੇ ਸਵਾਲ ਹੁੰਦੇ ਲਾਈਵ ਹਨਾ, ਤੁਸੀਂ ਸੰਡੇ ਨੂੰ ਮੇਰੇ ਨਾਲ ਜੁੜ ਸਕਦੇ ਹੋ ਅੱਠ ਵਜੇ ਦੇ ਵਿੱਚ ਆ ਕੇ। ਤੇ ਆਪਣਾ ਪੰਦਰਾਂ ਕੁ ਮਿੰਟ ਦਾ ਆਪਣਾ ਜਿਹੜਾ ਇਹ ਆਪਣਾ ਲਾਈਵ ਹੁੰਦਾ ਵਾ ਤੇ ਇਹਦੇ ਵਿੱਚ ਆਪਾਂ ਜੋ ਵੀ ਤੁਹਾਡੇ ਸਵਾਲ ਹੁੰਦੇ ਆ ਲਾਈਵ ਦੇ ਵਿੱਚ ਆਪਾਂ ਉਹ ਕਵਰ ਕਰਦੇ ਹੁੰਦੇ ਆ। ਤੇ ਅਗਰ ਕਿਸੇ ਨੂੰ ਕੁਝ ਵੀ ਪੁੱਛਣਾ ਹੁੰਦਾ weight lose ਦੇ ਰਿਗਾਰਡਿੰਗ, weight gain ਦੇ ਰਿਗਾਰਡਿੰਗ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੁਛ, ਤਾਂ ਆਪਾਂ ਮਤਲਬ ਵੀ ਉਹ ਕਵਰ ਕਰਦੇ ਹੁੰਦੇ ਆ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਇਸ ਟਾਈਮ ਲਾਈਵ ਹੈਗਾ ਤਾਂ ਉਹ ਮੇਰੇ ਨਾਲ ਲਾਈਵ ਦੇ ਉੱਤੇ ਜੁੜ ਸਕਦਾ ਜੀ ਤੇ ਜੋ ਵੀ ਮਤਲਬ ਵੀ ਤੁਹਾਡਾ ਕੁਐਸਚਨ ਹੈਗਾ ਵਾ ਤੇ ਉਹ ਤੁਸੀਂ ਮੇਰੇ ਨਾਲ ਕਲੀਅਰ ਕਰ ਸਕਦੇ ਹੋ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਇਸ ਟਾਈਮ ਲਾਈਵ ਸੁਣਦਾ ਪਿਆ ਵਾ ਜਾਂ ਲਾਈਵ ਜੁੜਿਆ ਹੋਇਆ ਮੇਰੇ ਨਾਲ, ਤਾਂ ਪਲੀਜ਼ ਇੱਕ ਵਾਰੀ ਮੈਨੂੰ ਕਮੈਂਟ ਕਰਕੇ ਦੱਸ ਦਿਓ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਆ ਜਾਂ ਨਹੀਂ ਜੀ। ਸੋ ਜਿਹੜੇ ਅੱਜ ਦੇ ਆਪਣਾ ਟੋਪਿਕ, ਆਪਾਂ ਉਸ ਟੋਪਿਕ ਦੇ ਉੱਤੇ ਆਪਾਂ ਗੱਲ ਕਰਾਂਗੇ। ਸੋ ਆਪਣਾ ਅੱਜ ਦਾ ਹੈਗਾ ਵੀ ਮਤਲਬ weight ਘਟਾਉਣ ਦਾ ਜਿਹੜਾ ਮਤਲਬ ਵੀ ਜਿਹੜਾ ਤਰੀਕਾ ਵਾ ਨਾ, ਉਹਨੂੰ ਮਤਲਬ ਵੀ ਸਮਝਣਾ ਬਹੁਤ ਜ਼ਰੂਰੀ ਆ, ਜਿਹੜਾ ਆਪਣਾ weight ਘਟਾਉਣ ਦਾ ਤਰੀਕਾ ਵਾ। ਅਤੇ ਜਦੋਂ ਤੱਕ ਅਸੀਂ ਆਪਣੇ weight ਘਟਾਉਣ ਦੇ ਤਰੀਕੇ ਨੂੰ ਨਹੀਂ ਸਮਝਾਂਗੇ ਨਾ, ਉਦੋਂ ਤੱਕ ਅਸੀਂ ਆਪਣਾ weight ਨਹੀਂ ਘਟਾ ਸਕਦੇ ਹੈਗੇ। ਸੋ ਦੇਖੋ, weight ਘਟਾਉਣਾ ਮਤਲਬ ਵੀ ਕੋਈ ਔਖਾ ਕੰਮ ਵੀ ਨਹੀਂ ਹੈਗਾ, ਜੇ ਆਪਾਂ ਦੇਖੀਏ ਸੌਖਾ ਕੰਮ ਹੀ ਆ, ਕਿਉਂਕਿ ਐਂ ਆ ਵੀ ਜਦੋਂ ਤੱਕ ਅਸੀਂ ਉਸ ਚੀਜ਼ ਨੂੰ ਅਸੀਂ ਸਮਝਦੇ ਨਹੀਂ ਹੈਗੇ ਨਾ, ਉਦੋਂ ਤੱਕ ਸਾਡਾ ਨਾ ਤਾਂ weight ਘਟਣਾ ਹੈਗਾ, ਠੀਕ ਹੈ ਜੀ। ਅਤੇ ਇਹ ਕਿਉਂਕਿ ਸਾਨੂੰ ਉਹ ਚੀਜ਼ ਸਮਝਣੀ ਪੈਣੀ ਹੈ ਵੀ ਸਾਡਾ weight ਵੱਧ ਕਿਉਂ ਰਿਹਾ ਵਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਸਾਡਾ weight ਬਹੁਤ ਛੇਤੀ ਵੱਧਦਾ ਵਾ, ਅਸੀਂ ਮਤਲਬ ਵੀ ਕੀ ਕਰੀਏ ਜਿਹਦੇ ਨਾਲ ਮਤਲਬ ਵੀ ਸਾਡਾ weight ਆ ਜਿਹੜਾ ਉਹ ਵਧੇ ਨਾ, ਵੀ ਇੱਕ ਥਾਂ ਦੇ ਉੱਤੇ ਆ ਕੇ ਰੁਕ ਜੇ, ਹੈ ਨਾ। ਸੋ ਉਹਦੇ 'ਤੇ ਵੀ ਮੈਂ ਇੱਕ ਬਹੁਤ ਛੇਤੀ ਵੀਡੀਓ ਬਣਾਈ ਹੋਈ ਆ, ਮੈਂ ਲੈ ਕੇ ਆਇਆ ਵਾਂ ਉਹਦੇ 'ਤੇ ਵੀਡੀਓ ਵੀ ਤੁਹਾਡਾ ਜਿਹੜਾ weight ਆ ਉਹ ਸਟੱਕ ਕਿਉਂ ਹੋ ਜਾਂਦਾ ਵਾ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਪਿਛਲੇ ਲਾਸਟ ਵੀਕ ਦੇ ਵਿੱਚ ਸਵਾਲ ਸੀ, ਕਹਿੰਦੇ ਕਿ ਮਤਲਬ ਵੀ ਸਾਡਾ weight stuck ਹੋ ਜਾਂਦਾ ਵਾ, ਸਾਡਾ weight ਘੱਟਦਾ ਨਹੀਂ ਹੈਗਾ ਅਤੇ ਅਸੀਂ ਸਟੱਕ ਹੋਏ weight ਨੂੰ ਕਿਵੇਂ ਘਟਾ ਸਕਦੇ ਹਾਂ। ਅਤੇ ਮੈਂ ਕੋਸ਼ਿਸ਼ ਕਰਾਂਗਾ ਵੀ ਇੱਕ ਤਾਂ ਮੈਂ ਉੱਤੇ ਪ੍ਰੋਪਰਲੀ ਤੁਹਾਨੂੰ ਮੈਂ ਦੱਸਾਂ ਅਤੇ ਇੱਕ ਮੈਂ ਮੈਂ ਵੀਡੀਓ ਵੀ ਬਣਾਈ ਆ ਅਤੇ ਉਹ ਉਹਨੂੰ ਕਹਿੰਦੇ ਆਪਾਂ ਰਿਵਰਸ ਡਾਈਟਿੰਗ ਕਰਨੀ, ਹੈ ਨਾ, ਰਿਵਰਸ ਡਾਈਟ ਕਰਨੀ ਕਹਿੰਦੇ ਆਪਾਂ ਉਹਨੂੰ। ਸੋ ਜਿਨ੍ਹਾਂ ਦਾ weight ਰੁਕ ਜਾਂਦਾ ਨਾ, ਉਹਨਾਂ ਨੂੰ ਰਿਵਰਸਿੰਗ ਡਾਈਟ ਆ ਜਿਹੜੀ ਉਹ ਕਰਨੀ ਚਾਹੀਦੀ ਆ। ਉਹ ਕਿਵੇਂ ਕਰਨੀ ਆ, ਕਿਵੇਂ ਨਹੀਂ ਕਰਨੀ, ਉਹ ਪ੍ਰੋਪਰਲੀ ਮੈਂ ਉਹ 'ਤੇ ਇੱਕ ਵੀਡੀਓ ਬਣਾਤੀ ਆ ਅਤੇ ਉਹ ਇੱਕ ਦੋ ਦਿਨ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਮੈਂ ਲੈ ਕੇ ਆਵਾਂਗਾ। ਸੋ ਜਿਹੜੇ ਮੇਰੇ ਭੈਣ ਭਰਾਵਾਂ ਦਾ weight ਰੁਕ ਜਾਂਦਾ ਵਾ ਜਾਂ ਨਹੀਂ ਮਤਲਬ ਘਟਦਾ ਹੈਗਾ, ਇੱਕ ਥਾਂ 'ਤੇ ਆ ਕੇ ਰੁਕ ਗਿਆ, ਤਾਂ ਉਹ ਮੇਰੀ ਵੀਡੀਓ ਦੇਖਿਓ ਰਿਵਰਸ ਡਾਈਟਿੰਗ ਵਾਲੀ, ਹੈ ਨਾ, ਅਤੇ ਉਹਦੇ ਨਾਲ ਤੁਹਾਡਾ weight ਆ ਜਿਹੜਾ ਇੱਕ ਸੌ ਇੱਕ ਪਰਸੈਂਟ ਘਟਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਸੋ ਹੁਣ ਆਪਾਂ ਗੱਲ ਕਰਦੇ ਵੀ ਭਾਰ ਘਟਾਉਣ ਦਾ ਜਿਹੜਾ ਫਾਰਮੂਲਾ, ਉਹ ਤੁਹਾਨੂੰ ਸਿੱਖਣਾ ਬਹੁਤ ਜ਼ਰੂਰੀ ਆ। ਜਦੋਂ ਤੱਕ ਮਤਲਬ ਵੀ ਤੁਸੀਂ ਫਾਰਮੂਲਾ ਨਹੀਂ ਸਿੱਖੋਗੇ, ਤੁਹਾਡਾ ਭਾਰ ਨਹੀਂ ਘਟੇਗਾ, ਹੈ ਨਾ।
ਸੋ ਹੁਣ ਆਪਾਂ ਗੱਲ ਕਰਦੇ ਹਾਂ, ਦੇਖੋ ਭਾਰ ਘਟਾਉਣ ਦੇ ਲਈ ਜਿਹੜਾ ਫਾਰਮੂਲਾ ਨਾ, ਉਹ ਸਾਰਾ ਫਾਰਮੂਲਾ ਹੈਗਾ ਕੈਲਰੀਜ਼ ਦੇ ਉੱਤੇ ਡਿਪੈਂਡ ਕਰਦਾ। Weight ਘਟਾਉਣਾ, ਜਿਹੜਾ weight ਘਟਾਉਣਾ ਹੁੰਦਾ, ਉਹ ਸਾਡੀ ਕੈਲਰੀਜ਼ ਦੇ ਉੱਤੇ ਡਿਪੈਂਡ ਕਰਦਾ ਵਾ। ਜਿਹੜੀ ਫੀਮੇਲ ਆ, ਉਹਨਾਂ ਨੂੰ ਤਾਂ ਇੱਕ ਦਿਨ ਦੇ ਵਿੱਚ ਦੋ ਹਜ਼ਾਰ ਕੈਲਰੀਜ਼ ਚਾਹੀਦੀਆਂ ਹੁੰਦੀਆਂ ਨੇ, ਜਿਹੜੇ ਮੇਲ ਆ ਉਹਨਾਂ ਨੂੰ ਪੱਚੀ ਸੌ ਤੱਕ ਕੈਲਰੀਜ਼ ਚਾਹੀਦੀਆਂ ਨੇ ਆਪਣਾ weight maintain ਕਰਨ ਵਾਸਤੇ। ਜੇ ਤੁਸੀਂ ਫੀਮੇਲ ਆ ਜਿਹੜੀ ਦੋ ਹਜ਼ਾਰ ਤੋਂ ਘੱਟ ਕੈਲਰੀਜ਼ ਖਾਣਗੀਆਂ ਤਾਂ ਉਹਨਾਂ ਦਾ weight ਘਟੇਗਾ, ਜੇ ਉਹ ਵੱਧ ਖਾ ਲੈਣਗੀਆਂ ਤਾਂ ਉਹਨਾਂ ਦਾ weight ਆ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਏਗਾ। ਇਸੀ ਤਰ੍ਹਾਂ ਮੇਲ ਦੇ ਵਿੱਚ ਆ, ਜੇ ਉਹ ਆਪਣਾ ਮਤਲਬ ਵੀ ਕੈਲਰੀਜ਼ ਦੋ ਹਜ਼ਾਰ ਤੋਂ ਵੱਧ ਵਧਾ ਦੇਣਗੇ ਤਾਂ, ਸੋਰੀ, ਪੱਚੀ ਸੌ ਤੋਂ ਵੱਧ ਵਧਾ ਦੇਣਗੇ ਤਾਂ weight ਉਹਨਾਂ ਦਾ ਵਧੇਗਾ ਅਤੇ ਘਟਾ ਦੇਣਗੇ ਤਾਂ ਉਹਨਾਂ ਦਾ weight ਘਟੇਗਾ, ਹੈ ਨਾ। ਸੋ ਇਹ ਮੇਨ ਫੰਡਾ ਜਿਹਾ ਇਹ ਆ। ਸੋ ਤੁਹਾਨੂੰ ਕੈਲਰੀਜ਼ ਨੇ ਜਿਹੜੀਆਂ, ਹੈ ਨਾ, ਅਤੇ ਇੱਕ ਮੈਂ ਵੀਡੀਓ ਬਣਾਈ ਸੀ ਵੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਕੈਲਰੀਜ਼ ਨੇ ਜਿਹੜੀਆਂ ਨਾ, ਕਿਹਦੇ ਵਿੱਚ ਕਿੰਨੇ, ਇੱਕ ਗ੍ਰਾਮ ਪ੍ਰੋਟੀਨ ਦੇ ਵਿੱਚ ਕਿੰਨੀ ਕੈਲਰੀਜ਼ ਹੁੰਦੀ ਆ, ਇੱਕ ਗ੍ਰਾਮ ਫੈਟ ਦੇ ਵਿੱਚ ਕਿੰਨੀ ਕੈਲਰੀਜ਼ ਹੁੰਦੀ ਆ, ਉਹ 'ਤੇ ਮੈਂ ਪ੍ਰੋਪਰਲੀ ਵੀਡੀਓ ਬਣਾਤੀ ਆ ਮੈਂ ਤੁਹਾਡੇ ਵਾਸਤੇ ਅੱਜ, ਅਤੇ ਕੱਲ੍ਹ ਜਾਂ ਮੈਂ ਪਰਸੋਂ ਨੂੰ ਉਹ ਵੀਡੀਓ ਜਿਹੜੀ ਮੈਂ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ, ਠੀਕ ਹੈ ਜੀ, ਵੀ ਤੁਸੀਂ ਆਪਣੀ ਕੈਲਰੀਜ਼ ਕਿਵੇਂ ਕੱਢ ਸਕਦੇ ਹੋ। ਅਤੇ ਬਾਕੀ ਮੇਰੇ ਨਾ ਬਹੁਤ ਸਾਰੇ ਮੇਰੇ ਭੈਣਾਂ ਨੇ ਜਿਹੜੀਆਂ ਤਕਰੀਬਨ ਉਹਨਾਂ ਦੇ ਮੈਨੂੰ ਸਵਾਲ ਆਏ ਸੀਗੇ, ਉਹ ਕਹਿੰਦੇ ਕਿ ਵੀਰ ਜੀ ਜਦੋਂ ਅਸੀਂ weight ਘਟਾਉਂਦੇ ਹਾਂ ਨਾ, ਸਾਡਾ ਮਾਸ ਲਮਕਣਾ ਸ਼ੁਰੂ ਹੋ ਜਾਂਦਾ ਵਾ, ਅਤੇ ਉਹਦਾ ਕੀ ਰੀਜ਼ਨ ਆ, ਉਹ ਮਤਲਬ ਵੀ ਕਿਵੇਂ ਸਾਡਾ ਸੈੱਟ ਹੋਊਗਾ, ਵੀ ਜੇ ਅਸੀਂ ਮਤਲਬ ਵੀ ਸਾਡਾ ਭਾਰ ਤਾਂ ਘੱਟ ਜਾਂਦਾ ਪਰ ਮਾਸ ਲਮਕਦਾ ਰਹਿੰਦਾ ਵਾ, ਉਹ ਕਿੱਦਾਂ ਠੀਕ ਹੋਏਗਾ? ਦੇਖੋ, ਜਿਹੜਾ ਤੁਹਾਡਾ ਮਾਸ ਲਟਕਦਾ ਨਾ, ਉਹਦਾ ਜਿਹਨੂੰ ਤੁਸੀਂ ਠੀਕ ਕਰਨਾ ਚਾਹੁੰਦੇ ਹੋ, ਉਹ ਤੁਹਾਡਾ ਹੋਣਾ ਸਟਰੈਂਥ ਟ੍ਰੇਨਿੰਗ ਨਾਲ। ਜਦੋਂ ਤੱਕ ਤੁਸੀਂ ਸਟਰੈਂਥ ਟ੍ਰੇਨਿੰਗ ਨਹੀਂ ਕਰੋਗੇ ਨਾ, ਤੁਹਾਡਾ weight ਮਤਲਬ ਵੀ ਘੱਟ ਜਾਏਗਾ, ਅਤੇ ਉਹ ਸਟਰੈਂਥ ਟ੍ਰੇਨਿੰਗ ਨਾਲ ਹੀ ਤੁਹਾਡਾ ਮਾਸ ਘਟਣਾ ਵਾ। ਤੁਸੀਂ weight ਘਟਾਉਂਦੇ ਹੋ, ਜਿਵੇਂ ਮੰਨ ਕੇ ਚੱਲੋ ਰਨਿੰਗ ਕਰ ਲਈ, ਕਾਰਡੀਓ ਕਰ ਲਿਆ ਜਾਂ ਹੋਰ ਕੁਛ ਕਰ ਲਿਆ, ਤੁਸੀਂ ਸਟਰੈਂਥ ਟ੍ਰੇਨਿੰਗ ਨਹੀਂ ਕਰਦੇ ਹੈਗੇ। ਜਦੋਂ ਤੱਕ ਤੁਸੀਂ ਸਟਰੈਂਥ ਟ੍ਰੇਨਿੰਗ ਨਹੀਂ ਕਰੋਗੇ ਨਾ, ਉਦੋਂ ਤੱਕ ਤੁਹਾਡਾ ਮਾਸ ਲਮਕਦਾ ਰਹਿਣਾ ਵਾ। ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰੋਗੇ, ਫਿਰ ਤੁਹਾਡਾ ਮਾਸ ਨਹੀਂ ਲਟਕੇਗਾ, ਤੁਹਾਡਾ weight ਜਿਹੜਾ ਉਹ ਇੱਕ ਸੌ ਇੱਕ ਪਰਸੈਂਟ ਘਟੇਗਾ ਜੀ, ਠੀਕ ਹੈ ਜੀ। ਸੋ ਮੇਨ ਚੀਜ਼ ਆ ਜਿਹੜੀ ਆ, ਤੁਸੀਂ ਸਟਰੈਂਥ ਟ੍ਰੇਨਿੰਗ ਜ਼ਰੂਰ ਕਰਿਆ ਕਰੋ। ਸਟਰੈਂਥ ਟ੍ਰੇਨਿੰਗ ਨਾਲ weight ਬਹੁਤ ਜ਼ਿਆਦਾ ਘਟਦਾ ਵਾ, ਠੀਕ ਹੈ। ਜੇ ਤੁਸੀਂ ਹਫ਼ਤੇ ਦੇ ਵਿੱਚ ਤੁਸੀਂ ਇੱਕ ਵੀ ਸਟਰੈਂਥ ਟ੍ਰੇਨਿੰਗ ਕਰ ਲਓਗੇ, ਸੋਰੀ, ਇੱਕ ਇੱਕ ਹਫ਼ਤੇ ਦੇ ਵਿੱਚ ਤੁਸੀਂ ਤਿੰਨ ਦਿਨ ਸਟਰੈਂਥ, ਤਿੰਨ ਜਾਂ ਚਾਰ ਦਿਨ ਸਟਰੈਂਥ ਟ੍ਰੇਨਿੰਗ ਕਰ ਲਓਗੇ ਨਾ, ਤੁਹਾਡਾ weight ਦੇਖਿਓ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋਏਗਾ। ਸਟਰੈਂਥ ਟ੍ਰੇਨਿੰਗ ਕਰਨੀ ਬਹੁਤ ਜ਼ਰੂਰੀ ਆ, ਉਹਦੇ ਨਾਲ ਸਾਡਾ ਮਸਲ ਵੀਕ ਨਹੀਂ ਹੁੰਦਾ, ਸਾਡੀ ਫੈਟ ਬਰਨ ਹੁੰਦੀ ਆ, ਠੀਕ ਹੈ, ਸਾਡਾ ਮੈਟਾਬੋਲਿਜ਼ਮ ਫਾਸਟ ਹੁੰਦਾ ਵਾ ਜਦੋਂ ਅਸੀਂ ਸਟਰੈਂਥ ਟ੍ਰੇਨਿੰਗ ਕਰਦੇ ਹਾਂ, ਠੀਕ ਹੈ ਜੀ। ਹੁਣ ਤੁਸੀਂ ਤੁਹਾਡੇ ਵਿੱਚ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ ਜਿਹੜੇ ਕਹਿਣਗੇ ਕਿ ਸਟਰੈਂਥ ਟ੍ਰੇਨਿੰਗ ਕੀ ਹੁੰਦੀ ਹੈ। ਸਟਰੈਂਥ ਟ੍ਰੇਨਿੰਗ ਹੁੰਦੀ ਹੈ ਵੀ ਤੁਸੀਂ ਜਿੰਮ ਦੇ ਵਿੱਚ ਜਾ ਕੇ weight ਲਗਾਉਣਾ, ਜਿੰਮ ਲਾਉਣਾ, ਯਾਨੀ ਕਿ ਉਹਨੂੰ ਸਟਰੈਂਥ ਟ੍ਰੇਨਿੰਗ ਕਹਿ ਦਿੰਦੇ ਆ ਨਾ। ਸੋ ਉਹ ਸਟਰੈਂਥ ਟ੍ਰੇਨਿੰਗ ਹੁੰਦੀ ਆ। ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰੋਗੇ ਅਤੇ ਉਹਦੇ ਨਾਲ ਤੁਹਾਡਾ ਜਿਹੜਾ weight ਆ, ਦੇਖਿਓ ਬਹੁਤ ਤੇਜ਼ੀ ਨਾਲ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਸਟਰੈਂਥ ਟ੍ਰੇਨਿੰਗ ਕਰਨੀ ਬਹੁਤ ਜ਼ਰੂਰੀ ਆ। ਜਦੋਂ ਤੱਕ ਸਟਰੈਂਥ ਟ੍ਰੇਨਿੰਗ ਨਹੀਂ ਕਰੋਗੇ, ਉਹਦੇ ਨਾਲ weight ਤੁਹਾਡਾ ਬਹੁਤ ਸਲੋਲੀ ਸਲੋਲੀ ਘਟਦਾ ਵਾ, ਠੀਕ ਹੈ ਜੀ। ਸਟਰੈਂਥ ਟ੍ਰੇਨਿੰਗ ਨਾਲ ਥੋੜ੍ਹਾ ਜਿਹਾ weight ਇਹ ਆ ਵੀ ਜਦੋਂ ਤੁਸੀਂ ਆਪਣਾ ਵਰਕਆਊਟ ਕਰਕੇ ਵੀ ਤੁਸੀਂ ਹਟ ਜਾਂਦੇ ਹੋ, ਤਾਂ ਮਤਲਬ ਵੀ ਤੁਹਾਡਾ ਸੁੱਤੇ ਸੁੱਤੇ ਵੀ weight ਘਟਦਾ ਵਾ ਸਟਰੈਂਥ ਟ੍ਰੇਨਿੰਗ ਕਰਨ ਦੇ ਨਾਲ। ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰਦੇ, ਜਦੋਂ ਤੁਸੀਂ ਕਾਰਡੀਓ ਕਰਦੇ ਹੋ, ਵੋਕ ਕਰਦੇ ਹੋ, ਰਨਿੰਗ ਕਰਦੇ ਹੋ, ਉਹ ਤੁਹਾਡਾ weight ਉਦੋਂ ਤੱਕ ਹੀ ਘਟਦਾ ਵਾ ਜਦੋਂ ਤੱਕ ਤੁਸੀਂ ਵਰਕਆਊਟ ਕਰਦੇ ਹੋ, ਉਦੋਂ ਤੱਕ ਹੀ weight ਘਟਦਾ ਵਾ। ਬਟ ਜਦੋਂ ਤੁਸੀਂ ਕਾ ਸਟਰੈਂਥ ਟ੍ਰੇਨਿੰਗ ਐਡ ਕਰ ਦਿੰਦੇ ਹੋ, ਉਹਦੇ ਨਾਲ ਤੁਹਾਡਾ weight ਹੈ ਜਿਹੜਾ ਉਹ ਜ਼ਿਆਦਾ ਘਟਦਾ ਜੀ, ਠੀਕ ਹੈ ਜੀ। ਸੋ ਬਾਕੀ ਮੈਂ ਬਹੁਤ ਸਾਰੇ ਡਾਇਟ ਪਲਾਨ ਨੇ ਜਿਹੜੇ ਹੈ ਨਾ, ਉਹ ਮੈਂ ਆਪਣੇ ਚੈਨਲ ਦੇ ਉੱਤੇ ਮੈਂ ਅਪਲੋਡ ਕੀਤੇ ਹੋਏ ਨੇ ਵੀਡੀਓ ਬਣਾ ਕੇ ਉਹਨਾਂ ਦੀਆਂ। ਸੋ ਤੁਸੀਂ ਮੇਰਾ ਕੋਈ ਵੀ ਇੱਕ ਡਾਇਟ ਪਲਾਨ ਆ ਜਿਹੜਾ ਮੇਰਾ ਫੋਲੋ ਕਰ ਸਕਦੇ ਹੋ। ਕੋਈ ਵੀ ਇੱਕ ਡਾਇਟ ਪਲਾਨ ਫੋਲੋ ਕਰਕੇ ਅਤੇ ਤੁਸੀਂ ਮਤਲਬ ਵੀ ਆਪਣੇ ਉਹਦੇ 'ਤੇ ਕੀ ਕਹਿੰਦੇ ਉਹਨੂੰ ਫੋਲੋ ਕਰੋ ਅਤੇ ਕੋਈ ਵੀ ਮੇਰੀ ਇੱਕ ਡਰਿੰਕ ਆ ਜਿਹੜੀ, ਤੁਸੀਂ ਇੱਕ ਡਰਿੰਕ ਨੂੰ ਤੁਸੀਂ ਫੋਲੋ ਕਰ ਲਓ, ਠੀਕ ਹੈ ਜੀ। ਡਰਿੰਕ ਨੂੰ ਫੋਲੋ ਕਰ ਲਓ, ਇੱਕ ਡਾਇਟ ਪਲਾਨ ਨੂੰ ਫੋਲੋ ਕਰ ਲਓ, ਫਿਰ ਦੇਖੋ ਤੁਹਾਡਾ ਭਾਰ ਘਟੇਗਾ ਹੀ ਘਟੇਗਾ। ਜੇ ਤੁਸੀਂ ਪ੍ਰੋਪਰਲੀ ਡਾਇਟ ਪਲਾਨ ਨੂੰ ਤੁਸੀਂ ਫੋਲੋ ਕਰੋਗੇ ਨਾ, ਤਾਂ ਜੇ ਤੁਸੀਂ ਵਰਕਆਊਟ ਵੀ ਨਹੀਂ ਕਰੋਗੇ ਤਾਂ ਵੀ ਤੁਹਾਡਾ ਭਾਰ ਘਟੇਗਾ। ਜਿਹੜੀ ਭਾਰ ਘਟਾਉਣ ਦੀ ਮੇਨ ਚੀਜ਼ ਆ ਨਾ, ਉਹ ਹੈਗੀ ਆ ਇੱਕ ਡਾਈਟ ਆ।
एक आदमी तभी उसकी नजर सड़क के किनारे बंधे रस्सी पर वो अचानक रुक गए।
ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਦੋਂ ਕੀ ਖਾਣਾ, ਕਿੰਨੀ ਚੀਜ਼ ਖਾਣੀ, ਕਿੰਨੇ ਗ੍ਰਾਮ ਦੇ ਵਿੱਚ ਖਾਣੀ ਆ।
उसने देखा कि इतने विशालकाय ताकतवर हाथी के पैरों में
ਜਦੋਂ ਤੱਕ ਤੁਸੀਂ ਉਹ ਚੀਜ਼ ਨਹੀਂ ਮਤਲਬ ਕਰੋਗੇ, ਉਦੋਂ ਤੱਕ ਤੁਹਾਡਾ weight ਆ ਜਿਹੜਾ ਉਹ ਨਹੀਂ ਘਟੇਗਾ। ਸੋ ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਮੇਨ ਚੀਜ਼ ਆ ਜਿਹੜੀ ਉਹ ਜ਼ਰੂਰੀ ਆ, ਉਹ ਹੈਗੀ ਆ ਇਹ ਡਾਈਟ ਨੂੰ ਫੋਲੋ ਕਰਨਾ।
वह हाथी की रस्सी बंधी ये देखकर बहुत अचरज हुआ।
ਬਾਕੀ ਤੁਸੀਂ ਪਾਣੀ ਆ ਜਿਹੜਾ ਨਾ ਦਿਨ ਦੇ ਵਿੱਚ ਜ਼ਿਆਦਾ ਪੀਆ ਕਰੋ, ਪਾਣੀ ਤੁਸੀਂ ਬਹੁਤ ਘੱਟ ਪੀਂਦੇ ਹੋ,
ये हाथी जानते हैं कि एक रस्सी इस रस्सी को तोड़ सकती है। इसलिए वे चुपचाप खड़े। आदमी ने पास खड़े महावत से पूछा, ये हाथी हाथियों की कोशिश क्यों नहीं करते?
ਠੀਕ ਹੈ ਜੀ। ਅਤੇ ਜਦੋਂ ਤੱਕ ਤੁਸੀਂ ਪਾਣੀ ਵਗੈਰਾ ਨਹੀਂ ਜ਼ਿਆਦਾ ਪੀਓਗੇ ਨਾ, ਪਾਣੀ ਦੇਖੋ, ਪਾਣੀ ਪੀਣ ਨਾਲ weight ਵਾਧਾ ਨਹੀਂ ਹੁੰਦਾ, ਸਗੋਂ weight ਘੱਟਦਾ ਹੁੰਦਾ ਵਾ।
महावत मुस्कुराया और बोला, जब ये हाथी छोटे थे तब ये
ਪਾਣੀ ਸਾਡੀ ਬੋਡੀ ਦੇ ਵਿੱਚ ਦੇਖੋ ਪਝੱਤਰ ਤੋਂ ਅੱਸੀ ਪਰਸੈਂਟ ਸਾਡੀ ਬੋਡੀ ਦੇ ਵਿੱਚ ਪਾਣੀ ਆ, ਠੀਕ ਹੈ ਜੀ।
उस समय इनके पास इतनी ताकत नहीं थी कि इसे तोड़ सके।
ਜਦੋਂ ਸਾਡੀ ਬੋਡੀ ਦੇ ਵਿੱਚ ਪਾਣੀ ਘੱਟ ਜਾਂਦਾ ਨਾ, ਤਾਂ ਸਾਡਾ weight ਵਧਣਾ ਸ਼ੁਰੂ ਹੋ ਜਾਂਦਾ, ਸਾਡੀ ਬੋਡੀ ਕੰਮ ਨਹੀਂ ਕਰਦੀ ਹੈਗੀ।
बार बार कोशिश करने के बाद भी जब ये रस्सी नहीं तोड़ पाए तो इनके मन में एक विश्वास बन गया कि कभी राजा भी बन सकते और यही विश्वास रस्सी बन गए।
ਸੋ ਇਸ ਕਰਕੇ ਆਪਣੀ ਮਤਲਬ ਵੀ ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਪਾਣੀ ਨੂੰ ਜ਼ਿਆਦਾ ਪੀਆ ਕਰੋ। ਇੱਕ ਦਿਨ ਦੇ ਵਿੱਚ ਮੈਂ ਘੱਟੋ ਘੱਟ ਕਹਿੰਦਾ ਹੁੰਦਾ ਵੀ ਤਿੰਨ ਤੋਂ ਚਾਰ ਲੀਟਰ ਪਾਣੀ ਆ ਨਾ ਜਿਹੜਾ ਤੁਸੀਂ ਹੌਲੀ ਹੌਲੀ ਸਲੋ ਸਲੋ ਕਰਕੇ ਤੁਸੀਂ ਜ਼ਰੂਰ ਪੀਆ ਕਰੋ, ਠੀਕ ਆ ਜੀ।
इसीलिए एक कोशिश नहीं करते।
ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਕਹਿੰਦੇ ਕਿ ਵੀਰ ਜੀ ਸਾਨੂੰ ਤਾਂ ਧਿਆਨ ਹੀ ਨਹੀਂ ਲੱਗਦੀ ਹੈਗੀ, ਸਾਡਾ ਦਿਲ ਹੀ ਨਹੀਂ ਕਰਦਾ ਹੈਗਾ ਪਾ ਪਾਣੀ ਪੀਣ ਨੂੰ, ਅਸੀਂ ਮਤਲਬ ਕੀ ਕਰੀਏ, ਹੈ ਨਾ।
इस उदाहरण से हो सकता है विश्वास की वजह से आज नहीं बने हुए हैं, तभी उसे कड़वा सच समझ आया।
ਅਤੇ ਜੇ ਦੇਖੋ ਤੁਹਾਡਾ ਦਿਲ ਨਹੀਂ ਕਰਦਾ ਹੈਗਾ ਨਾ, ਫਿਰ ਵੀ ਪਾਣੀ ਪੀਓ।
हम इंसान भी कुछ ऐसे ही होते हैं। जिंदगी में पहली असफलता मिलने पर हम मान बैठते हैं ये काम मुझसे नहीं।
ਤੁਹਾਨੂੰ ਵਨ ਵੀਕ, ਇੱਕ ਹਫ਼ਤਾ ਔਖਾ ਹੋਏਗਾ ਥੋੜ੍ਹਾ ਜਿਹਾ, ਬਟ ਜਦੋਂ ਤੁਸੀਂ ਪਾਣੀ ਪੀਣਾ ਸ਼ੁਰੂ ਕਰ ਦੋਗੇ ਲਗਾਤਾਰ, ਫਿਰ ਤੁਹਾਡਾ ਭਾਰ ਦੇਖਿਓ ਆਪਣੇ ਆਪ ਹੀ ਘਟਣਾ ਵੀ ਸ਼ੁਰੂ ਹੋ ਜਾਏਗਾ, ਤੁਹਾਨੂੰ ਆਦਤ ਵੀ ਪੈ ਜਾਏਗੀ।
हम अपनी ही बनाई हुई मानसिक जंजीरों में खुद को बांध लेते हैं।
ਸੋ ਇਸ ਕਰਕੇ ਪਾਣੀ ਵਧਾਓ ਜ਼ਰੂਰ, ਠੀਕ ਹੈ ਜੀ।
दोस्तों, याद रखिए, असफलता अंत नहीं होती, सफलता सीखने की है और लगातार प्रयास करने से ही सफलता मिलती है।
ਅਤੇ ਬਾਕੀ ਮਿੱਠਾ ਮੁੱਠਾ ਜਿਹੜੀਆਂ ਤਲੀਆਂ ਚੀਜ਼ਾਂ ਵਗੈਰਾ ਨੇ, ਉਹ ਸਾਰੀਆਂ ਮਤਲਬ ਵੀ ਤੁਸੀਂ ਬੰਦ ਕਰ ਦਿਓ, ਉਹਦੇ ਨਾਲ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ।
अगर आपकी कोई डर, कोई असफलता आपको आपके सपनों से रोक रही है तो उस रस्सी को तोड़ दीजिए, क्योंकि आप
ਬਾਕੀ ਪ੍ਰੋਟੀਨ ਆ ਜਿਹੜਾ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰਿਆ ਕਰੋ। ਜਦੋਂ ਵੀ ਤੁਸੀਂ ਕੁਛ ਖਾਂਦੇ ਹੋ ਤਾਂ ਚਾਰ ਚੀਜ਼ਾਂ ਤੁਹਾਡੀ ਡਾਈਟ ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਨੇ। ਨੰਬਰ ਇੱਕ ਤਾਂ ਹੈਗੀ ਹੈ ਜੀ ਪ੍ਰੋਟੀਨ। ਪ੍ਰੋਟੀਨ ਤੁਹਾਡੀ ਡਾਈਟ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਇੱਕ ਪ੍ਰੋਟੀਨ ਹੋ ਗਿਆ ਅਤੇ ਇੱਕ ਹੋ ਗਿਆ ਕਾਰਬੋਹਾਈਡਰੇਟ, ਫਾਈਬਰ ਅਤੇ ਗੁੱਡ ਫੈਟ। ਆਹ ਚਾਰ ਚੀਜ਼ਾਂ ਦਾ ਕੰਬੀਨੇਸ਼ਨ ਹੋਣਾ ਬਹੁਤ ਜ਼ਰੂਰੀ ਆ। ਤੁਹਾਡੀ ਪਲੇਟ ਦੇ ਵਿੱਚ ਇਹ ਚਾਰੇ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਆ। ਜਦੋਂ ਤੱਕ ਇਹ ਚਾਰੇ ਚੀਜ਼ਾਂ ਤੁਹਾਡੀ ਮਤਲਬ ਡਾਈਟ ਦੇ ਵਿੱਚ ਸ਼ਾਮਿਲ ਨਹੀਂ ਹੋਣਗੀਆਂ, ਉਦੋਂ ਤੱਕ ਤੁਹਾਡਾ weight ਬਹੁਤ ਔਖਾ ਘਟੇਗਾ, ਠੀਕ ਹੈ ਜੀ। ਅਤੇ ਬਾਕੀ ਜਿਨ੍ਹਾਂ ਦਾ weight stuck ਹੋ ਜਾਂਦਾ ਵਾ, ਉਹਦੇ 'ਤੇ ਮੈਂ ਪ੍ਰੋਪਰਲੀ ਵੀਡੀਓ ਜਿਹੜੀ ਮੈਂ ਉਹ ਲੈ ਕੇ ਆ ਰਿਹਾ ਵਾਂ, ਉਹ ਵੀ ਤੁਹਾਡਾ weight ਦੇਖਿਓ ਉਹਦੇ ਨਾਲ ਵੀ ਘਟਣਾ ਸ਼ੁਰੂ ਹੋ ਜਾਏਗਾ। ਜਿਹੜੇ ਮੇਰੇ ਭੈਣ ਭਰਾ ਮੈਨੂੰ ਕਹਿੰਦੇ ਹੁੰਦੇ ਆ ਵੀ ਸਾਡਾ weight stuck ਹੋ ਗਿਆ ਵਾ, ਉਹਨੂੰ ਕਿਵੇਂ ਠੀਕ ਕਰੀਏ, ਠੀਕ ਹੈ ਜੀ। ਬਾਕੀ ਹੋਰ ਵੀ ਬਹੁਤ ਸਾਰੀਆਂ ਮੈਂ ਰੈਮਡੀਆਂ ਵਗੈਰਾ ਨੇ ਜਿਹੜੀਆਂ ਮੈਂ ਤੁਹਾਡੇ ਵਾਸਤੇ ਮੈਂ ਲੈ ਕੇ ਆ ਰਿਹਾ ਵਾਂ, ਅਤੇ ਤੁਸੀਂ ਉਹਨਾਂ ਨੂੰ ਫੋਲੋ ਕਰੋ ਅਤੇ ਤੁਹਾਡਾ weight ਦੇਖਿਓ ਉਹ ਬਹੁਤ ਤੇਜ਼ੀ ਨਾਲ ਤੁਹਾਡਾ ਘਟਾਉਣਾ ਸ਼ੁਰੂ ਕਰਨਗੀਆਂ। ਰੈਮਡੀਆਂ ਉਦੋਂ ਕੰਮ ਕਰਦੀਆਂ ਨੇ ਜਦੋਂ ਮੈਂ ਤੁਹਾਨੂੰ ਪ੍ਰੋਪਰਲੀ ਕਹਿੰਦਾ ਹੁੰਦਾ ਵਾਂ ਵੀ ਤੁਸੀਂ ਮਤਲਬ ਵੀ ਦੇ ਮਤਲਬ ਵੀ ਡਾਈਟ ਨੂੰ ਫੋਲੋ ਕਰੋ, ਮਿੱਠੀਆਂ ਚੀਜ਼ਾਂ ਨੂੰ ਛੱਡੋ, ਤਲੀਆਂ ਹੋਈਆਂ ਚੀਜ਼ਾਂ ਨੂੰ ਛੱਡੋ, ਜੰਕ ਫੂਡ ਨੂੰ ਛੱਡੋ। ਜਦੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਛੱਡੋਗੇ, ਫਿਰ ਤੁਹਾਡਾ weight ਆ ਦੇਖਿਓ ਉਹ ਘਟਣਾ ਸ਼ੁਰੂ ਹੋਏਗਾ ਜੀ, ਠੀਕ ਹੈ ਜੀ। ਸੋ ਆਪਣਾ ਲਾਈਵ ਸੀ ਜਿਹੜਾ ਆਪਾਂ ਦਸ ਗਿਆਰਾਂ ਮਿੰਟ ਦਾ ਆਪਣਾ ਲਾਈਵ ਸੀ, ਆਪਾਂ ਕਿਹਾ ਸੀਗਾ ਵੀ ਕਰਾਂਗੇ, ਸੋ ਦਸ ਗਿਆਰਾਂ ਮਿੰਟ ਹੋ ਗਏ ਆ। ਹੁਣ ਆਪਾਂ ਗੱਲ ਕਰਦੇ ਵੀ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ, ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਹੈ ਨਾ, ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਹੁਣੇ ਪੁੱਛ ਸਕਦੇ ਹੋ। ਅਤੇ ਜਦੋਂ ਆਪਣਾ ਲਾਈਵ ਬੰਦ ਹੋ ਜਾਊਗਾ, ਤੁਸੀਂ ਬਾਅਦ 'ਚੋਂ ਵੀ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਜਿਹੜਾ ਤੁਸੀਂ ਉਹ ਪੁੱਛ ਸਕਦੇ ਹੋ। ਉਹਦੇ ਨਾਲ ਵੀ weight ਆ ਤੁਹਾਡਾ, ਉਹਦਾ ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਮੈਂ ਜ਼ਰੂਰ ਕਰਾਂਗਾ ਜੀ, ਠੀਕ ਹੈ ਜੀ। ਸੋ ਅਗਰ ਤੁਹਾਨੂੰ ਮਤਲਬ ਹੁੰਦਾ ਵੀ ਕੋਈ ਮੈਂ ਤੁਹਾਡੀ ਚੀਜ਼ ਦੇ ਉੱਤੇ ਮਤਲਬ ਕਿਸੇ ਚੀਜ਼ ਦੇ ਉੱਤੇ ਰਿਪਲਾਈ ਕਰਾਂ ਵੀ ਟੋਪਿਕ ਦੇ ਉੱਤੇ ਮੈਂ ਵੀਡੀਓ ਬਣਾਵਾਂ, ਸੋ ਪਲੀਜ਼ ਤੁਸੀਂ ਉਹ ਵੀ ਮੈਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਮੈਨੂੰ ਸਲਾਹ ਦਿਆ ਕਰੋ ਵੀ ਮੈਂ ਉਸ ਟੋਪਿਕ ਦੇ ਉੱਤੇ ਵੀਡੀਓ ਲੈ ਕੇ ਆਵਾਂ, ਹੈ ਨਾ। ਬਾਕੀ ਮੈਨੂੰ ਪੁੱਛਦੇ ਆ ਸਾਰੇ, ਕਈ ਸਕਿੰਨ ਬਾਰੇ ਪੁੱਛਦੇ ਆ, ਵਾਲਾਂ ਦੇ ਬਾਰੇ ਪੁੱਛਦੇ ਆ, ਹਾਂ ਵੀਰ ਜੀ ਵੀ ਤੁਸੀਂ ਵਾਲਾਂ ਦੇ ਬਾਰੇ ਵੀਡੀਓ ਬਣਾਇਆ ਕਰੋ, ਸਕਿੰਨ ਦੇ ਬਾਰੇ ਬਣਾਇਆ ਕਰੋ, ਹੋਰ ਬਿਮਾਰੀਆਂ ਚਮੜੀ ਦੇ ਰੋਗਾਂ ਦੇ ਬਾਰੇ, ਹੈ ਨਾ। ਦੇਖੋ ਉਹ ਚੀਜ਼ ਦੀ ਮੈਨੂੰ ਤੁਹਾਨੂੰ ਸੱਚ ਦੱਸਾਂ ਮੈਨੂੰ ਨੌਲੇਜ ਥੋੜ੍ਹੀ ਜਿਹੀ ਘੱਟ ਆ, ਠੀਕ ਹੈ ਜੀ। ਸੋ ਉਹ ਉਹਦੇ 'ਤੇ ਮੈਂ ਤਾਂ ਨਹੀਂ ਵੀਡੀਓ ਮੈਂ ਬਣਾ ਕੇ ਲੈ ਕੇ ਆਉਂਦਾ ਹੈਗਾ, ਠੀਕ ਹੈ ਜੀ। ਸੋ ਜਿਹੜੀ ਚੀਜ਼ ਦੀ ਮੈਨੂੰ ਨੌਲੇਜ ਆ, ਮੈਂ ਉਹਦੇ ਉੱਤੇ ਹੀ ਸਗੋਂ ਕੰਮ ਕਰਨਾ ਮੈਂ ਵਧੀਆ ਸਮਝਦਾ, ਅੱਛਾ ਸਮਝਦਾ, ਕਿਉਂਕਿ ਜਿਹੜੀ ਚੀਜ਼ ਦੀ ਸਾਨੂੰ ਨੌਲੇਜ ਹੋਣੀ ਚਾਹੀਦੀ ਆਪਾਂ ਉੱਤੇ ਹੀ ਕੰਮ ਕਰਨਾ ਚਾਹੀਦਾ ਵਾ। ਸੋ ਬਾਕੀ ਮੈਂ ਟਰਾਈ ਕਰਕੇ ਦੇਖਾਂਗਾ ਕਿਤੋਂ ਅਗਰ ਮੈਨੂੰ ਕੋਈ ਅੱਛੀ ਨੌਲੇਜ ਮਿਲੀ, ਜਾਣਕਾਰੀ ਮਿਲੀ, ਹੈ ਨਾ, ਕਿਸੇ ਵੀ ਹੈਲਥ ਦੇ ਰਿਗਾਰਡਿੰਗ, ਤਾਂ ਮੈਂ ਕੋਸ਼ਿਸ਼ ਕਰਾਂਗਾ ਉਹ ਸਿੱਖ ਕੇ ਅਤੇ ਮੈਂ ਉਹਦੇ 'ਤੇ ਪ੍ਰੋਪਰਲੀ ਵੀਡੀਓ ਬਣਾ ਕੇ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ। ਬਸ ਤੁਸੀਂ ਇਸੀ ਤਰ੍ਹਾਂ ਆਪਣੇ ਛੋਟੇ ਭਰਾ ਨੂੰ ਤੁਸੀਂ ਆਸ਼ੀਰਵਾਦ ਦਿੰਦੇ ਰਹੋ, ਪਿਆਰ ਦਿੰਦੇ ਰਹੋ ਅਤੇ ਮੇਰੀ ਵੀਡੀਓ ਦੇਖਦੇ ਰਿਹਾ ਕਰੋ, ਆਪਣੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਦੇ ਵਿੱਚ ਸ਼ੇਅਰ ਕਰਦੇ ਰਿਹਾ ਕਰੋ ਜਿਨ੍ਹਾਂ ਨੇ ਭਾਰ ਵਗੈਰਾ ਘਟਾਉਣਾ ਹੁੰਦਾ ਵਾ ਜਾਂ ਭਾਰ ਵਧਾਉਣਾ ਹੁੰਦਾ ਵਾ। ਅਤੇ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਭਰਾ ਨੇ ਮੇਰੇ ਕੋਲੋਂ ਡਾਈਟ ਪਲਾਨ ਲੈਣਾ ਹੁੰਦਾ, ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣਾ ਡਾਈਟ ਪਲਾਨ, ਸੋਰੀ, ਮੈਂ ਆਪਣਾ ਨੰਬਰ ਜਿਹੜਾ ਦਿੱਤਾ ਹੋਇਆ ਵਾ, ਅਤੇ ਤੁਸੀਂ ਮੈਨੂੰ ਕਾਲ ਕਰਕੇ ਆਪਣਾ ਡਾਈਟ ਪਲਾਨ ਵੀ ਮੇਰੇ ਕੋਲ ਤਿਆਰ ਕਰਵਾ ਸਕਦੇ ਹੋ। ਅਤੇ ਬਾਕੀ ਮੈਂ ਡਾਈਟ ਪਲਾਨ ਦੀਆਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ ਜੀ। ਸੋ ਆਪਾਂ ਲਾਈਵ ਹੈ ਜਿਹੜਾ ਆਪਾਂ ਇੱਥੇ ਹੀ ਹੁਣ ਆਪਾਂ ਬੰਦ ਕਰਦੇ ਹਾਂ ਜੀ। ਸੋ ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ, ਮੈਸੇਜ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਗਰ ਤੁਹਾਡਾ ਕਿਸੇ ਦਾ ਹੁਣ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਤਾਂ ਵੀ ਮੈਨੂੰ ਕੋਈ ਸਵਾਲ ਹੈ ਜਿਹੜਾ ਤੁਸੀਂ ਹੁਣ ਪੁੱਛ ਸਕਦੇ ਹੋ ਜੀ। ਸੋ ਬਹੁਤ ਵਧੀਆ ਵਧੀਆ ਵੀਡੀਓ ਨੇ ਜਿਹੜੀਆਂ ਮੈਂ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਵਾਂ ਜੀ। ਹਾਂਜੀ ਹਾਂਜੀ ਇੱਕ ਆਏ ਨੇ ਇਹ ਦਾਂਤੀ ਕੌਰ ਜੀ, ਹੈ ਨਾ। ਅਤੇ ਅਗਰ ਤੁਹਾਡਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਆਪਾਂ ਇੱਕ ਅੱਧਾ ਮਿੰਟ ਹੋਰ ਖੜ੍ਹ ਜਾਂਦੇ ਹਾਂ। ਸੋ ਅਗਰ ਤੁਹਾਡਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ ਕੋਈ ਵੀ, FITNESS ਲੈ ਕੇ, weight ਨੂੰ ਲੈ ਕੇ। ਦੇਖੋ, ਸਟਰੈਂਥ ਟ੍ਰੇਨਿੰਗ ਹੈ ਨਾ ਜਿਹੜੀ, ਉਹ ਜ਼ਰੂਰ ਕਰਿਆ ਕਰੋ। ਸਵੇਰੇ ਸਾਝਰੇ ਉੱਠ ਕੇ ਵੋਕ ਵਗੈਰਾ ਜਿਹੜੀ ਉਹ ਤੁਸੀਂ ਜ਼ਰੂਰ ਕਰਿਆ ਕਰੋ। ਉਹਦੇ ਨਾਲ ਮਤਲਬ ਵੀ ਬਹੁਤ ਜ਼ਿਆਦਾ ਫਰਕ ਪੈਂਦਾ ਵਾ, ਕਿਉਂਕਿ ਇੱਕ ਤਾਂ ਸਵੇਰੇ ਮੌਸਮ ਆ ਜਿਹੜਾ ਉਹ ਬਹੁਤ ਜ਼ਿਆਦਾ ਸਾਫ਼ ਹੁੰਦਾ ਵਾ, ਠੀਕ ਹੈ ਜੀ, ਅਤੇ ਇੱਕ ਸਾਡੀ ਬੋਡੀ ਲਈ ਬਹੁਤ ਵਧੀਆ ਸਵੇਰ ਦੀ ਹਵਾ। ਸੋ ਇਸ ਕਰਕੇ ਸਵੇਰੇ ਰੋਜ਼ ਤੁਸੀਂ ਵੋਕ ਕਰਕੇ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਰਨਿੰਗ, ਵੋਕ ਜਾਂ ਫਿਰ ਜਿੰਮ ਦੇ ਵਿੱਚ ਜਾ ਕੇ ਤੁਸੀਂ ਮਤਲਬ ਜ਼ਰੂਰ ਕੋਈ ਨਾ ਕੋਈ ਵਰਕਆਊਟ ਵਗੈਰਾ ਜ਼ਰੂਰ ਤੁਸੀਂ ਕਰਨ ਦੀ ਕੋਸ਼ਿਸ਼ ਕਰਿਆ ਕਰੋ ਜੀ। ਸੋ ਅਗਰ ਤੁਹਾਡਾ ਕਿਸੇ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਜਦੋਂ ਮਰਜ਼ੀ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਹੁਣ ਆਪਣਾ ਲਾਈਵ ਹੈ ਜਿਹੜਾ ਆਪਾਂ ਇੱਥੇ ਬੰਦ ਕਰਦੇ ਹਾਂ ਜੀ। ਜਮੇਲਾ ਭੰਗੂ ਜੀ ਕਹਿੰਦੇ, ਸਰ ਜੀ ਮੇਰਾ weight ਨੜਿਨਵੇਂ ਹੈ, ਮੁਝੇ weight lose ਕਰਨਾ ਹੈ, ਪਲੀਜ਼ ਰਿਪਲਾਈ ਸਰ। ਹਾਂਜੀ ਭੰਗੂ ਸਾਹਿਬ, ਜੇ ਤੁਸੀਂ weight lose ਕਰਨਾ ਚਾਹੁੰਦੇ ਹੋ, ਹੈ ਨਾ, ਤਾਂ ਤੁਹਾਨੂੰ ਪ੍ਰੋਬਲਮ ਦੱਸੋ ਕਿਹੜੀ ਜਗ੍ਹਾ ਦੇ ਉੱਤੇ ਆ ਰਹੀ ਆ, ਤੁਹਾਨੂੰ ਕਿੱਥੇ ਮਤਲਬ ਪ੍ਰੋਬਲਮ ਆਉਂਦੀ ਪਈ ਆ, ਠੀਕ ਹੈ ਜੀ। ਅਤੇ ਜੇ ਤੁਸੀਂ ਮਤਲਬ ਵੀ ਡਾਇਟ ਪਲਾਨ ਕੋਈ ਮਤਲਬ ਫੋਲੋ ਕਰਨਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਦੇ ਉੱਤੇ ਜਾਓ ਅਤੇ ਉਹਦੇ 'ਤੇ ਮੈਂ ਬਹੁਤ ਸਾਰੀ ਵੀਡੀਓ ਡਾਇਟ ਪਲਾਨ ਦੀਆਂ ਮੈਂ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ। ਪਲੀਜ਼ ਤੁਸੀਂ ਮੇਰੀ ਕੋਈ ਵੀ ਇੱਕ ਡਾਇਟ ਪਲਾਨ ਤੁਸੀਂ ਫੋਲੋ ਕਰ ਲਓ, ਤੁਹਾਨੂੰ ਉਹਦੇ ਨਾਲ ਰਿਜ਼ਲਟ ਆ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਸੋ ਅਗਰ ਤੁਹਾਡਾ ਨੜਿਨਵੇਂ ਕਿੱਲੋ weight ਆ ਤਾਂ ਮੰਨ ਕੇ ਚੱਲੋ ਸੌ ਕਿੱਲੋ ਹੀ ਮੰਨ ਕੇ ਚੱਲੋ, ਸੌ ਕਿੱਲੋ ਦੇ ਹੀ ਆਸ-ਪਾਸ ਹੋ ਗਿਆ ਇੱਕ ਕੁਆਂਟਲ, ਹੈ ਨਾ। ਸੋ ਅਗਰ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਮੈਂ ਡਾਇਟ ਪਲਾਨ ਦੀਆਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਉਹ ਬਣਾ ਕੇ ਮੈਂ ਅਪਲੋਡ ਕੀਤੀਆਂ ਹੋਈਆਂ ਨੇ, ਅਤੇ ਤੁਸੀਂ ਕੋਈ ਵੀ ਮੇਰਾ ਇੱਕ ਡਾਇਟ ਪਲਾਨ ਆ ਜਿਹੜਾ ਤੁਸੀਂ ਉਹ ਫੋਲੋ ਕਰ ਸਕਦੇ ਹੋ ਜੀ।
ਓਏ ਹੋਏ, ਇੱਥੇ ਖਾ ਕੇ ਥੱਲੇ ਸੁੱਟਤੀ ਇਹਨੇ। ਹੂੰ, ਉਹ ਥੱਲੇ ਡਿੱਗੀ ਰੋਟੀ ਫੜੀ ਉਹਨੇ। ਉਹ ਜਿੱਦਾਂ ਮੁੰਡਾ ਨੀ ਮੈਨੂੰ ਜੀਣ ਦਿੰਦੇ, ਮੈਂ ਕੀ ਕਰਾਂ।
ਸੋ ਸੋ ਚਲੋ ਆਪਾਂ ਲਾਈਵ ਹੈ ਜਿਹੜਾ ਆਪਾਂ ਇੱਥੇ ਕਰਦੇ ਹਾਂ ਜੀ ਬੰਦ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।